ਪਰਮੇਸ਼ਰ ਦਾ ਨਾਮ ਜਪੋ, ਸਿਮਰਨ ਕਰੋ, ਇਹਨੇ ਹੀ ਤੁਹਾਡੀ ਰੱਖਿਆ ਕਰਨੀ ਹੈ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਦਗਾਰ ਦਾ। ਕਹਿੰਦੇ ਕਿ ਨਿਤ ਹੀ ਤੁਸੀਂ ਉਹ ਪਰਮੇਸ਼ਰ ਦਾ ਨਾਮ ਜਪੋ, ਸਿਮਰਨ ਕਰੋ, ਉਹਨੂੰ ਯਾਦ ਕਰੋ, ਚੇਤੇ ਕਰੋ। ਇਹ ਮਾਨਸ ਜਾਮਾ ਮਿਲਿਆ ਹੀ ਇਸੇ ਵਾਸਤੇ ਆ, ਪਰਮੇਸ਼ਰ ਦੇ ਗੁਣ ਗਾਉਣ ਵਾਸਤੇ। ਹਰ ਹਰ ਨਿਤ ਜਪਿਓ ਜੀਉ। ਕਹਿੰਦੇ ਕਿ ਨਿਤ ਹੀ ਜਪੋ ਪਰਮੇਸ਼ਰ ਦਾ ਨਾਮ, ਨਿਤ ਜਪੋ, ਰੋਜ਼ ਜਪੋ। ਜਿਸ ਤਰ੍ਹਾਂ ਆਪਾਂ ਦਿਹਾੜੀ ਕਰਦੇ ਹਾਂ, ਕੋਈ ਨੌਕਰੀ ਕਰਦਾ ਹੈ, ਕੋਈ ਬਿਜ਼ਨਸ ਕਰਦਾ ਹੈ, ਕੋਈ ਖੇਤੀ ਕਰਦਾ ਹੈ, ਉਹ ਆਪਾਂ ਤਨ ਤੌਰ 'ਤੇ ਕਰਮ ਕਰਦੇ ਹਾਂ ਕੋਈ ਵੀ। ਤੇ ਸਾਹਿਬ ਕਹਿ ਰਹੇ ਨੇ ਕਿ ਤੁਸੀਂ ਇਹ ਮਨ ਤੌਰ 'ਤੇ ਵੀ ਕਰਮ ਕਰਨਾ ਹੈ, ਪਰਮੇਸ਼ਰ ਦਾ ਨਾਮ ਜਪਣਾ ਹੈ ਸਾਧੂਆਂ ਦੀ ਸੰਗਤ ਦੇ ਵਿੱਚ ਆ ਕੇ। ਹਰ ਹਰ ਨਿਤ ਜਪਿਓ ਜੀਉ, ਲਾਹਾ ਖਟਿਓ ਦਿਹਾੜੀ। ਕਹਿੰਦੇ ਕਿ ਜਿਸ ਤਰ੍ਹਾਂ ਕਈ ਜੀਵ ਦਿਹਾੜੀ ਕਰਦੇ ਆ, ਤਨ ਤੌਰ 'ਤੇ ਬਿਜ਼ਨਸ ਕਰਦੇ ਆ, ਨੌਕਰੀ ਕਰਦੇ ਆ, ਵਪਾਰ ਕਰਦੇ ਆ, ਉਸੇ ਤਰ੍ਹਾਂ ਤੁਸੀਂ ਇਹ ਵੀ ਵਪਾਰ ਕਰਨਾ ਹੈ, ਪਰਮੇਸ਼ਰ ਦਾ ਨਾਮ ਜਪਣਾ ਹੈ, ਨਿਤ ਹੀ ਜਪਣਾ ਹੈ। ਵਣਜ ਕਰੋ ਵਣਜਾਰਿਓ, ਵਖਰ ਲੇਹੁ ਸੰਭਾਲ, ਤੈਸੀ ਵਸਤ ਵਸਾਈਐ ਜੈਸੀ ਨਿਬਹਿ ਨਾਲ। ਇਸ ਕਰਕੇ ਸਾਹਿਬ ਕਹਿੰਦੇ ਨੇ ਕਿ ਤੁਸੀਂ ਪਰਮੇਸ਼ਰ ਦਾ ਨਾਮ ਜਪਣਾ ਹੈ, ਸਿਮਰਨ ਕਰਨਾ ਹੈ, ਇਹਨੇ ਤੁਹਾਡੀ ਸਹਾਇਤਾ ਕਰਨੀ ਹੈ। ਆਪਾਂ ਪੜ੍ਹਦੇ ਹਾਂ ਪਾਵਨ ਗੁਰਬਾਣੀ ਦੇ ਵਿੱਚ, ਸੁਖਮਨੀ ਸਾਹਿਬ ਦੇ ਵਿੱਚ, ਕਿ ਭਜਨ ਬੰਦਗੀ ਤੋਂ ਬਿਨਾਂ, ਸਿਮਰਨ ਤੋਂ ਬਿਨਾਂ, ਇਹ ਜਪ ਤਪ ਤੋਂ ਬਿਨਾਂ ਕਿਸੇ ਨੇ ਸਾਡੀ ਸਹਾਇਤਾ ਨਹੀਂ ਕਰਨੀ। ਆਪਾਂ ਪੜ੍ਹਦੇ ਹਾਂ, ਸਾਥ ਨਾ ਚਾਲੇ ਬਿਨ ਭਜਨ, ਵਿਖਿਆ ਸਗਲੀ ਛਾਰ। ਭਜਨ ਤੋਂ ਬਿਨਾਂ, ਬੰਦਗੀ ਤੋਂ ਬਿਨਾਂ ਇਹ ਸਾਡੀ ਕਿਸੇ ਨੇ ਸਹਾਇਤਾ ਨਹੀਂ ਕਰਨੀ। ਸਾਥ ਨਾ ਚਾਲੇ ਬਿਨ ਭਜਨ, ਵਿਖਿਆ ਸਗਲੀ ਛਾਰ, ਹਰ ਹਰ ਨਾਮ ਕਮਾਵਣਾ, ਨਾਨਕ ਇਹੋ ਧਨ ਸਾਰ। ਇਹ ਧਨ ਨੇ ਸਾਡੀ ਸਹਾਇਤਾ ਕਰਨੀ ਹੈ, ਸਾਡੀ ਰੱਖਿਆ ਕਰਨੀ ਹੈ। ਅਬ ਕਲੂ ਆਇਓ ਰੇ, ਇਕ ਨਾਮ ਬੋਵੋ ਬੋਵੋ।
ਕਲਯੁਗ ਦਾ ਭਿਆਨਕ ਸਮਾਂ ਹੈ ਤੇ ਸਾਹਿਬ ਕਹਿ ਰਹੇ ਨੇ ਕਿ ਵੱਧ ਤੋਂ ਵੱਧ ਪਰਮੇਸ਼ਰ ਦਾ ਨਾਮ ਜਪੋ, ਸਿਮਰਨ ਕਰੋ। ਇਹ ਹੀ ਸਾਨੂੰ ਮਹਾਂਪੁਰਸ਼ਾਂ ਨੇ ਜਿਹੜਾ ਇਹ ਇੱਥੇ ਪਾਵਨ ਸਥਾਨ ਤੇ ਮਹੀਨੇ ਦੀ ਹਰੇਕ 13 ਤਰੀਕ ਨੂੰ ਇਹ ਪ੍ਰੋਗਰਾਮ ਰੱਖਿਆ ਸਾਡੇ ਵਾਸਤੇ, ਤਾਂ ਕਿ ਅਸੀਂ ਵੀ ਇੱਥੇ ਬੈਠ ਕੇ ਜਪ ਤਪ ਕਰੀਏ। ਪਾਵਨ ਸਥਾਨ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਇਸੇ ਸਥਾਨ ਤੋਂ ਹੀ ਉਹਨਾਂ ਨੇ ਇੱਥੇ ਰਹਿ ਕੇ ਜਪ ਤਪ ਕੀਤਾ। 14 ਸਾਲ ਕੋਈ ਸਮਾਂ ਇੱਥੇ ਰਹੇ, ਜਪ ਤਪ ਕੀਤਾ, ਭਜਨ ਕੀਤਾ, ਕਿਰਤ ਕੀਤੀ ਤੇ ਫਿਰ ਇੱਕ ਓੰਕਾਰ ਦਾ ਉਪਦੇਸ਼ ਸਾਨੂੰ ਦੇ ਦਿੱਤਾ, ਬਹੁਤ ਹੀ ਪਿਆਰਾ। ਤੇ ਆਪਾਂ ਨੂੰ ਵੀ ਬਾਬਾ ਜੀ ਨੇ ਪਾਵਨ ਸਥਾਨ ਤੇ ਜਿਹੜਾ ਇਹ ਸਮਾਂ ਬਖਸ਼ਿਸ਼ ਕੀਤਾ ਆ, ਇਹ ਜਿਹੜੀਆਂ ਸਾਨੂੰ ਘੜੀਆਂ ਦਿੱਤੀਆਂ ਸਾਧ ਸੰਗਤ ਦੀਆਂ, ਸਾਧ ਸੰਗਤ ਦੇ ਵਿੱਚ ਲਾਹਾ ਪ੍ਰਾਪਤ ਕਰਿਆ ਕਰੀਏ ਵੱਧ ਤੋਂ ਵੱਧ। ਧੰਨ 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 ਜਨ ਆਇਆ, ਬਾਬਾ ਜੀ ਨੇ ਉਪਰਾਲਾ ਕੀਤਾ ਹੈ ਕਿ ਆਪਾਂ ਵੀ ਇੱਥੇ ਬੈਠ ਕੇ ਲਾਹਾ ਪ੍ਰਾਪਤ ਕਰੀਏ, ਕੀਰਤਨ ਕਰੀਏ, ਮਹਾਰਾਜ ਦਾ ਹਰਜਸ ਕਰੀਏ। ਧੰਨ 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 ਜਨ ਆਇਆ, ਧੰਨ ਕਿਹਾ ਹੈ ਜਿਹੇ ਮਹਾਂਪੁਰਸ਼ਾਂ ਨੂੰ, ਜਿਹੜੇ ਆਪ ਦਿਨ ਰਾਤ ਜਿਹੜਾ ਹੈ ਪਰਮੇਸ਼ਰ ਦਾ ਨਾਮ ਜਪ ਰਹੇ ਨੇ, ਸਿਮਰਨ ਕਰਾ ਰਹੇ ਨੇ ਸੰਗਤਾਂ ਨੂੰ, ਗੁਰਬਾਣੀ ਦੇ ਨਾਲ, ਕੀਰਤਨ ਦੇ ਨਾਲ ਜੋੜ ਰਹੇ ਨੇ। ਤੇ ਆਪਾਂ ਨੂੰ ਵੀ ਜਿਹੜਾ ਇਹ ਸਮਾਂ ਬਖਸ਼ਿਸ਼ ਕੀਤਾ ਹੈ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਣ ਕਾ ਏਹ ਸੁਆਉ, ਜਨ ਕੇ ਸੰਗ ਚਿਤ ਆਵੈ ਨਾਉ। ਜਿਨ੍ਹਾਂ ਦਾ ਸੰਗ ਕਰਕੇ ਨਾ ਸਾਨੂੰ ਪਰਮੇਸ਼ਰ ਦਾ ਚੇਤਾ ਆਉਂਦਾ ਹੈ, ਉਹਦੀ ਯਾਦ ਆਉਂਦੀ ਹੈ, ਉਹਨਾਂ ਦਾ ਆਉਣਾ ਧੰਨ ਹੈ ਸੰਸਾਰ ਤੇ। ਜਨ ਕੇ ਸੰਗ ਚਿਤ ਆਵੈ ਨਾਉ, ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਜਿਹੇ ਸੰਤਾਂ ਸਾਧੂਆਂ ਨੂੰ ਸਾਹਿਬ ਕਹਿੰਦੇ ਨੇ ਕਿ ਸਾਡੀ ਸਦਾ ਲਈ ਨਮਸਕਾਰ ਹੈ। ਜਿਹੜੇ ਆਪ ਜਪ ਰਹੇ ਨੇ ਤੇ ਦੂਜਿਆਂ ਨੂੰ ਜਪਾ ਰਹੇ ਨੇ, ਆਪ ਗੁਰਬਾਣੀ ਪੜ੍ਹ ਰਹੇ ਨੇ, ਦੂਜਿਆਂ ਨੂੰ ਗੁਰਬਾਣੀ ਨਾਲ ਜੋੜ ਰਹੇ ਨੇ। ਜਨ ਨਾਨਕ ਧੂੜ ਮੰਗੇ, ਧੂੜ ਲੋਚਦੇ ਨੇ ਜਿਹੇ ਸੰਤਾਂ ਦੀ, ਮਹਾਂਪੁਰਸ਼ਾਂ ਦੀ, ਕਹਿੰਦੇ ਕਿ ਜਿਹੜੇ ਆਪ ਜਪਦੇ ਨੇ, ਦੂਜਿਆਂ ਨੂੰ ਜਪਾਉਂਦੇ ਨੇ। ਜਨ ਨਾਨਕ ਧੂੜ ਮੰਗੇ ਤਿਸ ਗੁਰਸਿੱਖੀ, ਜੋ ਆਪ ਜਪੇ ਅਵਰਾ ਨਾਮ ਜਪਾਵੇ। ਜਿਹੜੇ ਆਪ ਜਪਦੇ ਨੇ ਤੇ ਦੂਜਿਆਂ ਨੂੰ ਜਪਾਉਂਦੇ ਨੇ, ਉਹ ਆਪ ਤਾਂ ਤਰੇ ਹੁੰਦੇ ਆ ਮਹਾਂਪੁਰਸ਼, ਤੇ ਜਿਹੜੇ ਜੀਵ ਉਹਨਾਂ ਦਾ ਸੰਗ ਕਰਦੇ ਆ, ਸੰਗਤ ਕਰਦੇ ਆ, ਤੇ ਉਹਨਾਂ ਨੂੰ ਵੀ ਇਹ ਭਵ ਸਾਗਰ ਤੋਂ ਪਾਰ ਕਰ ਦਿੰਦੇ ਨੇ। ਆਪ ਤਾਂ ਉਹ ਮੁਕਤ ਹੁੰਦੇ ਨੇ ਤੇ ਸਾਨੂੰ ਵੀ ਉਹ ਮੁਕਤ ਕਰਨ ਵਾਸਤੇ ਆਉਂਦੇ ਨੇ ਇਸ ਸੰਸਾਰ ਤੋਂ, ਇਹ ਭਵ ਸਾਗਰ ਤੋਂ ਉਹ ਸਾਨੂੰ ਵੀ ਮੁਕਤ ਕਰ ਲੈਂਦੇ ਨੇ। ਇਸ ਕਰਕੇ ਆਪਾਂ ਸੰਗਤ ਵਿੱਚ ਆ ਕੇ ਇਹ ਜਿਹੜਾ ਸਮਾਂ ਸਾਨੂੰ ਬਖਸ਼ਿਸ਼ ਹੋਇਆ ਹੈ, ਨਾਨਕ ਸੋਈ ਦਿਵਸ ਸੁਹਾਵੜਾ,
ਮੈਂ ਥੋੜ੍ਹਾ ਜਿਹਾ ਟਾਈਮ ਲੱਗਣਾ, ਜੇ ਤੁਸੀਂ ਲਾਉਣਾ ਹੋਵੇ ਲਾ ਲਓ, ਨਹੀਂ ਫਿਰ
ਜਿਤ ਪ੍ਰਭ ਆਵੇ ਚਿੱਤ, ਜਿਤ ਦਿਨ ਵਿਸਰੈ ਪਾਰ ਬ੍ਰਹਮ, ਫਿੱਟ ਭਲੇਰੀ ਅਰੁੱਤ। ਕਹਿੰਦੇ ਨੇ ਕਿ ਜਦੋਂ ਉਹ ਪਰਮੇਸ਼ਰ ਦਾ ਸਾਨੂੰ ਚੇਤਾ ਭੁੱਲ ਜਾਂਦਾ ਨਾ, ਸਾਨੂੰ ਯਾਦ ਨਹੀਂ ਆਉਂਦਾ, ਉਹ ਸਮਾਂ ਸਾਡਾ ਵਿਅਰਥ ਹੈ। ਜਦੋਂ ਸਾਨੂੰ ਪਰਮੇਸ਼ਰ ਦੀ ਯਾਦ ਨਹੀਂ ਨਾ ਆਉਂਦੀ, ਚੇਤਾ ਨਹੀਂ ਆਉਂਦਾ, ਉਹ ਸਮਾਂ ਸਾਡਾ ਜਿਹੜਾ ਆ ਵਿਅਰਥ ਚਲਾ ਜਾਂਦਾ। ਤੇ ਜਦੋਂ ਆਪਾਂ ਪਰਮੇਸ਼ਰ ਨੂੰ ਯਾਦ ਕਰਦੇ ਹਾਂ, ਚੇਤੇ ਕਰਦੇ ਹਾਂ, ਉਹ ਸਮਾਂ ਸਾਡਾ ਪ੍ਰਵਾਨ ਹੈ, ਉਹ ਲੇਖੇ ਦੇ ਵਿੱਚ ਹੈ, ਉਹ ਦਿਨ ਸੋਹਣਾ ਹੈ, ਚੰਗਾ ਹੈ। ਸੋਈ ਦਿਵਸ ਸੁਹਾਵੜਾ, ਜਿਤ ਪ੍ਰਭ ਆਵੇ ਚਿੱਤ, ਜਿਸ ਦਿਨ ਵਿਸਰੈ ਪਾਰ ਬ੍ਰਹਮ, ਫਿੱਟ ਭਲੇਰੀ ਅਰੁੱਤ। ਉਹ ਸਮਾਂ ਸਾਡਾ ਜਿਹੜਾ ਹੈ ਵਿਅਰਥ ਚਲਾ ਜਾਂਦਾ ਹੈ ਜਦੋਂ ਅਸੀਂ ਉਹ ਪਰਮੇਸ਼ਰ ਨੂੰ ਯਾਦ ਨਹੀਂ ਕਰਦੇ, ਚੇਤੇ ਨਹੀਂ ਕਰਦੇ, ਉਹ ਸਾਡਾ ਸਮਾਂ ਜਿਹੜਾ ਆ ਉਹ ਵਿਅਰਥ ਚਲਾ ਜਾਂਦਾ। ਉਹ ਸਮਾਂ ਸਾਹਿਬ ਕਹਿੰਦੇ ਸੁਹਾਵਣਾ ਹੈ, ਸੋਹਣਾ ਹੈ, ਜਦੋਂ ਸਾਨੂੰ ਪਰਮੇਸ਼ਰ ਦੀ ਯਾਦ ਆਉਂਦੀ ਹੈ, ਉਹਦਾ ਚੇਤਾ ਆਉਂਦਾ ਹੈ, ਉਹ ਸਮਾਂ ਸਾਡਾ ਸਫਲ ਹੈ, ਉਹ ਸਮਾਂ ਸਾਡਾ ਪ੍ਰਵਾਨ ਹੈ। ਜਦੋਂ ਉਹ ਸਾਨੂੰ ਪਰਮੇਸ਼ਰ ਯਾਦ ਆਉਂਦਾ ਹੈ, ਚੇਤੇ ਆਉਂਦਾ ਹੈ, ਜਦੋਂ ਆਪਾਂ ਸੰਗਤ ਦੇ ਵਿੱਚ ਆਉਂਦੇ ਹਾਂ, ਸਿਮਰਨ ਕਰਦੇ ਹਾਂ, ਇਹ ਸਾਡਾ ਸਮਾਂ ਜਿਹੜਾ ਸਫਲ ਆ। ਇੱਕ ਤਿਲ ਨਹੀਂ ਭੰਨਿਆ ਘਾਲੇ। ਇੱਕ ਮਿੰਟ ਵੀ ਆਪਾਂ ਨਾਮ ਜਪ ਲਈਏ ਨਾ, ਸਿਮਰਨ ਕਰ ਲਈਏ ਗੁਰਮੁਖੋ, ਉਹ ਸਾਡਾ ਵਿਅਰਥ ਨਹੀਂ ਜਾਣਾ। ਰਾਜੇ ਜਨਕ ਨੇ 2 ਮਿੰਟ ਸਿਮਰਨ ਕਰਕੇ ਹੀ ਨਰਕਾਂ ਦੇ ਕੁੰਡ ਖਾਲੀ ਕਰ ਦਿੱਤੇ ਸੀ। ਧੰਨ ਧੰਨ ਰਾਜਾ ਜਨਕ ਹੈ, ਜਿਨ ਸਿਮਰਨ ਕੀਓ ਵਿਵੇਕ, ਏਕ ਘੜੀ ਕੇ ਸਿਮਰਨੇ ਪਾਪੀ ਤਰੇ ਅਨੇਕ। 2 ਮਿੰਟ ਹੀ ਸਿਮਰਨ ਕਰਕੇ ਰਾਜਾ ਜਨਕ ਜੀ ਨੇ ਨਰਕਾਂ ਦੇ ਕੁੰਡ ਹੀ ਖਾਲੀ ਕਰ ਦਿੱਤੇ ਸਨ।
ਇਸ ਕਰਕੇ ਕਲਯੁਗ ਦੇ ਵਿੱਚ ਕੋਈ ਥੋੜ੍ਹਾ ਸਮਾਂ ਵੀ ਨਾਮ ਜਪ ਲਏਗਾ ਨਾ, ਸਿਮਰਨ ਕਰ ਲਏਗਾ, ਉਹ ਇਹ ਭਵ ਸਾਗਰ ਤੋਂ ਮੁਕਤ ਹੋ ਜਾਏਗਾ, ਸੰਸਾਰ ਤੋਂ ਉਹਨੂੰ ਦੁਬਾਰਾ ਜੂਨਾਂ ਦੇ ਵਿੱਚ ਆਉਣਾ ਨਹੀਂ ਪਊਗਾ। ਜੰਮਣਾ ਮਰਨਾ ਉਹਦਾ ਖਤਮ ਹੋ ਜਾਏਗਾ, ਮਿਟ ਜਾਏਗਾ। ਨਹੀਂ ਤਾਂ ਸਾਹਿਬ ਕਹਿ ਰਹੇ ਨੇ ਕਿ ਜੰਮਾਂਗੇ, ਮਰਾਂਗੇ, ਆਵਾਂਗੇ, ਜਾਵਾਂਗੇ, ਜੰਮ ਜੰਮ ਮਰੇ, ਮਰੇ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ਼ ਬੰਨੇ। ਕਹਿੰਦੇ ਕਿ ਇਹ ਲੰਮੀ ਜਿਹੜੀ ਸਜ਼ਾ ਹੈ ਨਾ, ਸਾਨੂੰ ਭੋਗਣੀ ਪੈਂਦੀ ਹੈ। ਜੰਮਦੇ ਹਾਂ, ਮਰਦੇ ਹਾਂ, ਆਉਂਦੇ ਹਾਂ, ਜਾਂਦੇ ਹਾਂ। ਕੱਲ੍ਹ ਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਤੇ ਇਹਨਾਂ ਦਾ ਪ੍ਰਕਾਸ਼ ਪੁਰਬ ਸੀ। ਉਹਨਾਂ ਨੇ ਵੀ ਪਾਵਨ ਗੁਰਬਾਣੀ ਦੇ ਵਿੱਚ ਇਹ ਮਾਨਸ ਜਾਮੇ ਬਾਰੇ ਸਾਨੂੰ ਗਿਆਨ ਦਿੱਤਾ ਹੈ। ਖਡੂਰ ਸਾਹਿਬ ਜਦੋਂ ਗੁਰੂ ਅਮਰਦਾਸ ਜੀ ਮਹਾਰਾਜ ਦੀਵਾਨ ਹਾਲ ਦੇ ਵਿੱਚ ਜਾਣ ਲੱਗੇ ਨਾ, ਉੱਥੇ ਕੁਝ ਦਿਨਾਂ ਤੋਂ ਲਗਾਤਾਰ ਬਾਰਿਸ਼ ਹੋ ਰਹੀ ਸੀ ਤੇ ਜਦੋਂ ਗਲੀ ਦੇ ਵਿੱਚੋਂ ਗੁਰੂ ਸਾਹਿਬ ਲੰਘੇ ਨਾ, ਉਹਨਾਂ ਨੇ ਬਹੁਤ ਤੇਜ਼ ਘੋੜਾ ਲਗਾਇਆ। ਤੇ ਜਦੋਂ ਗੁਰੂ ਸਾਹਿਬ ਜੀ ਦੀਵਾਨ ਦੇ ਵਿੱਚ ਗਏ ਤੇ ਸੰਗਤਾਂ ਨੇ ਪ੍ਰਸ਼ਨ ਕੀਤਾ, ਕਹਿੰਦੇ ਕਿ ਗੁਰੂ ਸਾਹਿਬ ਜੀ, ਤੁਹਾਡੇ ਹੁਕਮ ਦੇ ਵਿੱਚ ਹੀ ਸਾਰਾ ਖੇਡ ਚੱਲ ਰਿਹਾ ਹੈ ਤੇ ਤੁਸੀਂ ਘੋੜਾ ਇੰਨੀ ਤੇਜ਼ ਕਿਉਂ ਲਗਾਇਆ, ਕੰਧ ਡਿੱਗਣ ਵਾਲੀ ਸੀ। ਤੇ ਤੁਹਾਡੇ ਹੁਕਮ ਦੇ ਵਿੱਚ ਹੀ ਸਾਰਾ ਖੇਡ ਚੱਲ ਰਿਹਾ, ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਤੇ ਗੁਰੂ ਸਾਹਿਬ ਜੀ ਨੇ ਕਿਹਾ ਕਿ ਇਹ ਸੰਗਤਾਂ ਨੂੰ ਅਸੀਂ ਦੱਸਣਾ ਚਾਹੁੰਦੇ ਸਾਂ ਕਿ ਮਾਨਸ ਜਾਮੇ ਦੀ ਕੀਮਤ ਪਤਾ ਲੱਗ ਸਕੇ ਸੰਗਤਾਂ ਨੂੰ ਕਿ ਕਿੰਨਾ ਅਣਮੁੱਲਾ ਜਾਮਾ ਜਿਹੜਾ ਆ, ਇਹ ਮਾਨਸ ਜਾਮਾ ਮਿਲਿਆ ਹੈ, ਕਈ ਯੁੱਗਾਂ ਤੋਂ ਬਾਅਦ ਮਿਲਿਆ ਹੈ। ਫਿਰਤ ਫਿਰਤ ਬਹੁਤੇ ਯੁੱਗ ਹਾਰਿਓ ਮਾਨਸ ਦੇਹ ਲਈ। ਕਹਿੰਦੇ ਨੇ ਕਿ ਕਈ ਯੁੱਗਾਂ ਤੋਂ ਬਾਅਦ ਮਾਨਸ ਜਾਮਾ ਮਿਲਿਆ ਹੈ, ਕਈ ਯੁੱਗ ਲੱਗ ਜਾਂਦੇ ਨੇ ਮਾਨਸ ਜਾਮੇ ਲਈ। ਫਿਰਤ ਫਿਰਤ ਬਹੁਤੇ ਯੁੱਗ ਹਾਰਿਓ ਮਾਨਸ ਦੇਹ ਲਹੀ, ਕਹੋ ਨਾਨਕ ਮਿਲਣ ਕੀ ਬਰੀਆ ਸਿਮਰਤ ਕਾਹੇ ਨਹੀਂ। ਸਾਹਿਬ ਕਹਿੰਦੇ ਨੇ ਕਿ ਕਈ ਯੁੱਗ ਲੱਗ ਗਏ ਤੈਨੂੰ ਮਾਨਸ ਜਾਮੇ ਤੱਕ ਪਹੁੰਚਦਿਆਂ ਪਹੁੰਚਦਿਆਂ, ਜੂਨਾਂ ਵਿੱਚੋਂ ਹੋ ਕੇ ਆਇਆ।
ਕਦੀ ਕੀੜੇ ਬਣੇ, ਮਕੌੜੇ ਬਣੇ। ਬਾਬਾ ਨੰਦ ਸਿੰਘ ਜੀ ਮਹਾਰਾਜ ਬਚਨ ਕਰਦੇ ਸਨ, ਕਹਿੰਦੇ ਕਿ ਤੈਨੂੰ ਇਹ ਮਾਨਸ ਜਾਮਾ ਬੜਾ ਅਣਮੁੱਲਾ ਜਾਮਾ ਮਿਲਿਆ ਤੇ ਜੂਨਾਂ ਵਿੱਚ ਹੋ ਕੇ ਆਇਆ ਤੂੰ। ਕਦੀ ਕੀੜਾ ਬਣਿਆ, ਮਕੌੜਾ ਬਣਿਆ, ਪਸ਼ੂ ਬਣਿਆ, ਸੱਪ ਬਣਿਆ, ਘਾਹ ਬਣਿਆ, ਪੱਥਰ ਬਣਿਆ, ਫਿਰ ਜਾ ਕੇ ਇਹ ਮਾਨਸ ਜਾਮਾ ਮਿਲਿਆ। ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਈ ਫੱਫਾ, ਫਿਰਤ ਫਿਰਤ ਤੂੰ ਆਇਆ, ਦੁਰਲਭ ਜਨਮ ਕਲਯੁਗ ਮੈਂ ਪਾਇਆ। ਫਿਰੈ ਇਹ ਅਵਸਰ ਚੜੇ ਨਾ ਹਾਸਾ, ਨਾਮ ਜਪੀਐ ਤੋ ਕਟੀਐ ਫਾਸਾ। ਕਹਿੰਦੇ ਕਿ ਕਈ ਯੁੱਗਾਂ ਤੋਂ ਬਾਅਦ ਤੈਨੂੰ ਮਾਨਸ ਜਾਮਾ ਮਿਲਿਆ। ਕੀੜੇ ਬਣੇ, ਮਕੌੜੇ ਬਣੇ, ਪੱਥਰ ਬਣੇ, ਸੱਪ ਬਣੇ, ਘਾਹ ਬਣੇ, ਪੇੜ ਬਣੇ, ਪੌਦੇ ਬਣੇ, ਇਹ ਬਨਸਪਤੀ ਬਣੇ, ਫਿਰ ਮਾਨਸ ਜਾਮਾ ਮਿਲਿਆ। ਆਪਾਂ ਪੜ੍ਹਦੇ ਨਾ ਪਾਵਨ ਸੁਖ ਬਾਣੀ ਗੁਰਬਾਣੀ ਵਿੱਚ, ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਖ ਜੋਇਓ, ਮਿਲ ਜਗਦੀਸ਼ ਮਿਲਣ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਕਹਿੰਦੇ ਕਿ ਕਈ ਯੁੱਗਾਂ ਤੋਂ ਬਾਅਦ ਤੈਨੂੰ ਮਾਨਸ ਜਾਮਾ ਮਿਲਿਆ, ਐਵੇਂ ਨਹੀਂ ਮਿਲ ਗਿਆ। 84 ਲੱਖ ਜੂਨਾਂ ਦੇ ਵਿੱਚੋਂ ਹੋ ਕੇ ਘੁੰਮਦੇ ਘੁੰਮਦੇ ਆਏ ਆ, ਫਿਰ ਇਹ ਮਾਨਸ ਜਾਮਾ ਪ੍ਰਾਪਤ ਹੋਇਆ, ਅਣਮੁੱਲਾ ਜਾਮਾ ਪ੍ਰਾਪਤ ਹੋਇਆ। ਕਈ ਜੀਵ ਕਹਿ ਦਿੰਦੇ ਅੱਗਾ ਕਿਹੜਾ ਕਿਸੇ ਨੇ ਦੇਖਿਆ, ਇਹ ਜੱਗ ਮਿੱਠਾ ਤੇ ਅੱਗਾ ਕਿਹਨੇ ਡਿਠਾ, ਖਾਓ ਪੀਓ ਐਸ਼ ਕਰੋ। ਤੇ ਸਾਹਿਬ ਕਹਿ ਰਹੇ ਨੇ ਕਿ ਇਹ ਜਿਹੜਾ ਆ ਤੇਰਾ ਅੱਗਾ ਜਿਹੜਾ ਤੂੰ ਦੇਖ ਰਿਹਾ ਨਾ 84 ਲੱਖ ਜੂਨਾਂ, ਇਹ ਤੇਰਾ ਅੱਗਾ, ਤੇ ਪਿੱਛੋਂ ਤੂੰ ਘੁੰਮ ਕੇ ਆਇਆ ਇਹਨਾਂ ਜੂਨਾਂ ਦੇ ਵਿੱਚ। ਇਸ ਕਰਕੇ ਜੇਕਰ ਸਾਹਿਬ ਕਹਿੰਦੇ ਨੇ ਕਿ ਤੂੰ ਸਿਮਰਨ ਭਜਨ ਜਪ ਤਪ ਨਹੀਂ ਕੀਤਾ ਤੇ ਫਿਰ ਤੈਨੂੰ ਇਹ ਦੁਬਾਰਾ ਇਹ ਜੂਨਾਂ ਦੇ ਵਿੱਚ ਹੀ ਜਾਣਾ ਪਏਗਾ। ਜੰਮਣ ਮਰਨ ਦਾ ਤੇਰਾ ਗੇੜ ਜਿਹੜਾ ਆ ਉਹ ਖਤਮ ਨਹੀਂ ਹੋ ਸਕਦਾ। ਜੂਨਾਂ ਦੇ ਵਿੱਚ ਦੁੱਖ ਭੋਗਣਾ ਪਊਗਾ, ਉੱਧਰੋਂ ਆਇਆ ਹੈ ਉੱਧਰ ਹੀ ਫਿਰ ਵਾਪਸ ਜਾਏਗਾ। ਇਸ ਕਰਕੇ ਸਾਹਿਬ ਕਹਿ ਰਹੇ ਨੇ ਪ੍ਰਾਣੀ ਏਕੋ ਨਾਮ ਧਿਆਵੋ। ਕਹਿੰਦੇ ਨੇ ਕਿ।